ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS KOTKAPURA PUNJAB। ਅੱਜ ਖੜੇ ਹਾਂ ਬੱਤੀਆਂ ਵਾਲੇ ਚੌਂਕ ਦੇ ਵਿੱਚ, ਜਿੱਥੇ ਮਨਿੰਦਰਜੀਤ ਸਿੰਘ ਸਿੱਧੂ ਜੋ ਜੈਤੋ ਦੇ ਪੱਤਰਕਾਰ ਨੇ, ਉਹਨਾਂ ਤੇ ਬਲਕਾਰ ਸਿੰਘ ਸਿੱਧੂ ਰਾਮਪੁਰਾ ਫੂਲ ਦੇ ਐਮਐਲਏ ਨੇ ਜੋ ਪਰਚਾ ਦਰਜ ਕਰਵਾਇਆ, ਝੂਠਾ ਪਰਚਾ ਦਰਜ ਕਰਵਾਇਆ, ਉਹਨਾਂ ਦੇ ਪੀਏ ਵੱਲੋਂ ਕਰਵਾਇਆ ਗਿਆ। ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਰਾਮਗੜ੍ਹੀਆ ਸਮਾਜ ਨੂੰ ਔਰ ਵੀ ਭੈਣਾਂ ਵਾਸਤੇ ਬਹੁਤ ਅਪਸ਼ਬਦ ਬੋਲੇ ਸਨ ਔਰ ਜੋ ਆਡੀਓ ਸੀ ਉਹ ਆਪਣਾ ਮਨਿੰਦਰਜੀਤ ਸਿੰਘ ਸਿੱਧੂ ਨੇ ਵਾਇਰਲ ਕੀਤੀ ਸੀ, ਜਿਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਜੋ ਪਰਚਾ ਝੂਠਾ ਦਰਜ ਕੀਤਾ ਗਿਆ, ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਗਰ ਇਹ ਪਰਚਾ ਦਰਜ ਜਿਹੜਾ ਕੀਤਾ ਗਿਆ ਰੱਦ ਨਾ ਹੋਇਆ ਤਾਂ ਸੰਘਰਸ਼ ਹੋਰ ਵੀ ਤੇਜ਼ ਹੋਵੇਗਾ। ਔਰ ਬਲਕਾਰ ਸਿੱਧੂ ਜੋ ਰਾਮਗੜ੍ਹੀਆ ਸਮਾਜ ਦੇ ਵਿਰੁੱਧ ਤੇ ਭੈਣਾਂ ਬੀਬੀਆਂ ਦੇ ਵਿਰੁੱਧ ਅਪਸ਼ਬਦ ਬੋਲਿਆ, ਉਸ ਦੇ ਵਿਰੁੱਧ ਪਰਚਾ ਦਰਜ ਕੀਤਾ ਜਾਵੇ। ਔਰ ਤੁਸੀਂ ਦੇਖ ਸਕਦੇ ਹੋ, ਅੱਜ ਬੱਤੀਆਂ ਵਾਲੇ ਚੌਂਕ ਦੇ ਵਿੱਚ ਸਾਰਾ ਪੱਤਰਕਾਰਾਂ ਭਾਈਚਾਰਾ ਜੋ ਜ਼ਿਲ੍ਹਾ ਫਰੀਦਕੋਟ ਤੋਂ ਇਕੱਤਰ ਹੋਇਆ ਹੈ, ਅੱਜ ਇੱਥੇ ਧਰਨਾ ਦੇ ਰਿਹਾ ਔਰ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਵੀ ਫੂਕਿਆ ਜਾਵੇਗਾ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਬੰਦ ਕਰ ਦਿਓ। ਬੰਦ।
ਪੂਰਨ ਤੌਰ ਤੇ ਸਹਿਯੋਗ ਦੇਵਾਂਗੇ ਔਰ ਹੱਕ ਸੱਚ ਦੇ ਨਾਲ।
ਗਲੀ ਮਹੱਲਾ ਕੀ ਹੈ, ਸਾਰਾ ਕੁਝ ਮੁਲਕ ਦੇ ਉੱਧਰਲੇ ਪਾਸੇ ਹੈ।
ਤੁਸੀਂ ਦੇਖ ਸਕਦੇ ਹੋ ਕਿ ਬੱਤੀਆਂ ਵਾਲੇ ਚੌਂਕ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੀ ਪ੍ਰੈਸ ਐਸੋਸੀਏਸ਼ਨ ਸਾਂਝੇ ਤੌਰ ਤੇ ਇੱਥੇ ਪਹੁੰਚੀ ਹੈ ਔਰ ਕਿਸਾਨ ਜਥੇਬੰਦੀਆਂ ਵੀ ਇੱਥੇ ਪਹੁੰਚ ਰਹੀਆਂ, ਵਪਾਰਕ ਜਥੇਬੰਦੀਆਂ ਵੀ ਇੱਥੇ ਪਹੁੰਚ ਰਹੀਆਂ ਔਰ ਇੱਥੇ ਜੋ ਧਰਨੇ ਦਾ ਪ੍ਰੋਗਰਾਮ ਦਿੱਤਾ ਗਿਆ ਹੈ, ਉਲੀਕਿਆ ਗਿਆ, ਉਹ ਇੱਥੇ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬਲਕਾਰ ਸਿੰਘ ਸਿੱਧੂ ਜੋ ਰਾਮਪੁਰਾ ਫੂਲ ਦੇ ਐਮਐਲਏ ਹੈ, ਉਹਨਾਂ ਦੇ ਪੀਏ ਵੱਲੋਂ ਇੱਕ ਝੂਠਾ ਪਰਚਾ ਦਰਜ ਕਰਾਇਆ ਗਿਆ ਔਰ ਸਾਰੇ ਪੱਤਰਕਾਰ ਭਾਈਚਾਰੇ ਤੇ ਰੋਸ ਹੈ, ਰੋਸ ਜ਼ਾਹਰ ਕਰ ਰਹੇ ਹੈ ਕਿ ਇਹ ਪਰਚਾ ਜੋ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ, ਜੋ ਉਸਨੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਬਾਰੇ ਵੀ ਅਪਸ਼ਬਦ ਬੋਲੇ ਹੈ ਔਰ ਲੇਡੀਜ਼ ਵਾਸਤੇ ਵੀ ਅਪਸ਼ਬਦ ਬੋਲੇ ਹੈ ਔਰ ਮਹਿਲਾਵਾਂ ਵਾਸਤੇ ਬਹੁਤ ਹੀ ਬੁਰੇ ਅਪਸ਼ਬਦ ਬੋਲੇ ਹੈ। ਉਹਨਾਂ ਦੇ ਰੋਸ ਵਜੋਂ ਜੋ ਇੱਕ ਆਡੀਓ ਵਾਇਰਲ ਹੋਈ ਸੀ ਔਰ ਉਹ ਆਡੀਓ ਜਿਹੜੀ ਵਾਇਰਲ ਹੋਈ ਸੀ, ਬਲਕਾਰ ਸਿੰਘ ਸਿੱਧੂ ਦੇ ਪੀਏ ਨੇ ਇਹ ਕਹਿ ਕੇ ਕਿ ਬਲਕਾਰ ਸਿੰਘ ਸਿੱਧੂ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ ਹੈ, ਲੇਕਿਨ ਜੋ ਆਵਾਜ਼ ਹੈ ਅਸੀਂ ਉਸ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਜੋ ਰਾਜੂ ਜੇਠੀ ਜੀ ਹੈ, ਜਿਨ੍ਹਾਂ ਨੇ ਇਹ ਰਿਕਾਰਡਿੰਗ ਕੀਤੀ ਸੀ, ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹ ਜਿਹੜੀ ਆਵਾਜ਼ ਹੈ 100% ਬਲਕਾਰ ਸਿੱਧੂ ਦੀ ਹੈ, ਕਿਉਂਕਿ ਮੇਰੀ ਉਸ ਨਾਲ ਗੱਲਬਾਤ ਹੋਈ ਸੀ ਔਰ ਮੈਂ ਹੀ ਇਹ ਆਵਾਜ਼ ਰਿਕਾਰਡ ਕੀਤੀ ਹੈ। ਔਰ ਉਹਨਾਂ ਨੇ ਕਿਹਾ ਕਿ ਮੈਂ ਹਾਈ ਕੋਰਟ ਦੇ ਵਿੱਚ ਇਸ ਦੀ ਜਾਂਚ ਕਰਾਵਾਂਗਾ, ਜੋ ਹਾਈ ਕੋਰਟ ਦੇ ਵਿੱਚ ਮੈਂ ਕੇਸ ਲੈ ਕੇ ਜਾਵਾਂਗਾ, ਉਹਨਾਂ ਨੇ ਕਿਹਾ।
ਇਹਦੇ ਤੇ ਮੈਂ ਬਹੁਤ ਸਾਫ਼ ਕਰ ਦਿਆਂ, ਤਿੰਨ FIR ਦਰਜ ਹੋਈਆਂ ਸੀਗੀਆਂ। ਇੱਕ 32 ਨੰਬਰ ਮੁਕੱਦਮਾ ਹੈ, 103 ਨੰਬਰ ਮੁਕੱਦਮਾ ਹੈ, 126 ਨੰਬਰ ਮੁਕੱਦਮਾ ਹੈ, ਜਿਹਦੇ ਵਿੱਚ ਸੁਨੀਲ ਜਿੰਦਲ ਤੇ ਤਿੰਨ ਪਰਚੇ ਦਰਜ ਹੋਏ ਸੀ। ਦੋ ਕੋਟਕਪੂਰੇ ਹੋਏ ਸੀ, ਇੱਕ ਫਰੀਦਕੋਟ ਹੋਇਆ ਸੀ। ਐਸੇ ਲੋਕੇਸ਼ਨ ਤੇ, ਐਸੇ ਥਾਣੇ 'ਚ ਇੱਕ ਕਬਾੜੀਏ ਤੋਂ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਸੀ ਤੇ ਉਲਟਾ ਪਰਚਾ ਦਰਜ ਕਰਤਾ ਪੱਤਰਕਾਰ ਤੇ। ਉਸ ਤੋਂ ਪਹਿਲਾਂ ਵੀ ਇੱਕ ਜਿਹੜਾ ਅਨਨੋਨ, ਉਹਦਾ ਕੋਈ ਕੰਪਲੇਂਟ ਹੀ ਹੈ ਨਹੀਂ, ਉਦੋਂ ਉਸ ਅੱਗੇ ਮੁਖਬਰ ਨੇ ਇਤਲਾਹ ਦਿੱਤੀ ਆ ਵੀ ਸੁਨੀਲ ਜਿੰਦਲ ਇਦਾਂ ਕਰਦਾ, ਉਦਾਂ ਕਰਦਾ, ਉਦੋਂ ਵੀ FIR ਪੱਤਰਕਾਰ ਤੇ ਕਰਤੀ। ਇੱਕ ਹੋਰ ਮੁਕੱਦਮਾ ਕੀਤਾ, ਤਿੰਨ ਮੁਕੱਦਮੇ ਕੀਤੇ, ਜਿਹਦੇ 'ਚ ਇੱਕ 'ਚੋਂ ਬਰੀ ਹੋ ਗਏ, ਦੋ ਅੰਡਰ ਟ੍ਰਾਇਲ ਚੱਲ ਰਹੇ ਆ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਆ ਵੀ ਆਹ ਤੁਹਾਡਾ ਜਿਹੜਾ ਰਵੱਈਆ ਹੈਗਾ ਪੱਤਰਕਾਰਾਂ ਪ੍ਰਤੀ, ਇਹ ਠੀਕ ਨਹੀਂ ਹੈ। ਆਪਦੇ ਪਰਚਿਆਂ ਨੂੰ ਖਾਰਜ ਕਰੋ, ਇਹਨਾਂ ਨੂੰ ਵਾਪਸ ਲਓ, ਨਹੀਂ ਅਸੀਂ ਇਹਦਾ ਵੀ ਰੂਪਰੇਖਾ ਕਰਕੇ ਤਿਆਰ, ਤੇ ਉਹ ਦਿਨ ਦੂਰ ਨਹੀਂ, ਆ ਬੱਤੀਆਂ ਵਾਲਾ ਚੌਕ ਦੂਰ ਨਹੀਂ, ਇਹਨੂੰ ਜਿਹੜਾ ਅਸੀਂ ਹੋਰ ਜਿਹੜਾ ਵੱਡਾ ਜਿਹੜਾ ਕਾਫਲਾ ਬਣਾਵਾਂਗੇ।
ਹੈਰਾਨਗੀ ਦੀ ਗੱਲ ਇਹ ਹੈ ਕਿ ਜਦੋਂ ਪਰਚਾ ਦਿੱਤਾ, ਇੱਕ ਪਰਚਾ ਮੇਰੇ ਤੇ 420 ਦਾ ਵੀ ਮੈਂ 20 25 ਬੰਦੇ ਨਾਲ ਠੱਗੀ ਮਾਰੀ ਹੈ। ਉਹ ਬੰਦੇ ਮੈਨੂੰ ਨਹੀਂ ਜਾਣਦੇ, ਮੈਂ ਉਹਨਾਂ ਨੂੰ ਨਹੀਂ ਜਾਣਦਾ। ਉਹ 'ਚ ਮੈਂ ਬਰੀ ਹੋਇਆ। ਪੁਲਿਸ ਨੇ ਮੈਨੂੰ ਕਿਹਾ ਸਾਡਾ ਰਾਜੀਨਾਮਾ ਕਰ ਲੈ ਪਰਚਾ ਦੇਣ ਤੋਂ ਬਾਅਦ, ਦੂਜੇ ਦਿਨ ਬਾਅਦ ਹੀ। ਮੈਂ ਨਹੀਂ ਵਕੀਲ ਆ ਜਿਹੜਾ ਕੋਟਕਪੂਰੇ ਦਾ, ਉਹਨੂੰ ਬੁਲਾਇਆ। ਸੰਜੀਵ ਕੁਮਾਰ SHO ਨੇ ਕਿਹਾ ਸਾਡਾ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ। ਹਰਫੂਲ SI ਨੇ ਮਿੰਨਤਾਂ ਕੀਤੀਆਂ, ਕਈ ਪੱਤਰਕਾਰਾਂ ਨੂੰ ਕਿਹਾ ਵੀ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ। ਉਹ ਪਰਚੇ ਵਿੱਚੋਂ ਮੈਂ ਬਰੀ ਹੋਇਆ। ਉਹ ਕਹਿੰਦੇ ਜੀ ਇਹਨੇ ਠੱਗੀ ਮਾਰੀ ਆ, ਜਿਹਦੀ ਠੱਗੀ ਵਿੱਚ FIR 'ਚ ਬੰਦਾ ਹੀ ਹੈ ਨਹੀਂ। ਕਹਿੰਦੇ ਜੀ ਮੁਖਬਰ ਨੇ ਦੱਸਿਆ ਵੀ ਇਹਨੇ ਠੱਗੀ ਮਾਰੀ ਆ, ਉਹ ਬੰਦਾ ਹੀ ਹੈ ਨਹੀਂ, ਨਾ ਮੁਖਬਰ ਦਾ ਨਾਂ, ਨਾ ਜਿਹਦੇ ਨਾਲ ਠੱਗੀ ਵੱਜੀ ਉਹਦਾ ਨਾਂ। ਤੇ ਜਦੋਂ ਜੱਜ ਨੇ ਮੈਨੂੰ ਬਰੀ ਕੀਤਾ ਤੇ ਜਿਹੜੇ ਕੰਪਲੇਨਰ ਸੀ, ਜਿਨ੍ਹਾਂ ਦੇ ਨਾਂ ਪਾਏ ਸੀ ਉਹੀ, ਉਹਨਾਂ ਨੂੰ ਜੱਜ ਪੁੱਛਦਾ ਤੁਹਾਡਾ ਰਾਜੀਨਾਮਾ ਹੋ ਗਿਆ? ਉਹ ਕਹਿੰਦੇ ਅਸੀਂ ਰਾਜੀਨਾਮਾ ਕਰਦਾ, ਅਸੀਂ ਤਾਂ ਬੰਦੇ ਨੂੰ ਨਹੀਂ ਜਾਣਦੇ ਕੌਣ ਆ।
ਜਦੋਂ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਰਾਜੀਨਾਮੇ ਵਾਸਤੇ ਕਿਹਾ, ਉਹਦੇ ਵਾਸਤੇ ਤੁਹਾਡੇ ਕੋਲ ਪ੍ਰੂਫ ਹੈਗਾ ਜੀ ਕੋਈ?
ਮੇਰੇ ਕੋਲੇ ਰਿਕਾਰਡਿੰਗ ਹੈ ਜਿਹੜੀ ਇਹਨਾਂ ਨੇ ਪਾਇਆ ਵੀ ਸੰਜੀਵ ਕੁਮਾਰ ਜਦੋਂ ਜਿਹੜੇ IO ਸੀਗੇ ਵੀ ਇਹਦਾ ਅਸੀਂ ਇਹਨੂੰ ਮੁਖਬਰ ਦੀ ਇਤਲਾਹ ਤੇ ਉਹਨੂੰ ਸਾਦਕ ਰੋਡ ਤੋਂ ਇਹਨੂੰ ਗ੍ਰਿਫਤਾਰ ਕੀਤਾ। ਮੇਰੇ ਕੋਲ ਆਈਡੀਓ, ਉਹਦੀ ਆਡੀਓ ਹੈ ਵੀ ਮੈਨੂੰ ਜਦੋਂ ਥਾਣੇ ਬੁਲਾ ਕੇ ਇਹਨੇ ਪਰਚਾ ਦਿੱਤਾ। ਮੈਨੂੰ ਫੋਨ ਕੀਤਾ, ਕਹਿੰਦੇ ਕਿੱਥੇ ਆ? ਮੈਂ ਕਿਹਾ ਫਰੀਦਕੋਟ ਆ। ਕਹਿੰਦੇ ਤੇਰੇ ਨਾਲ ਗੱਲ ਕਰਨੀ ਹੈ।
ਇਹਦੇ ਤੇ ਮੈਂ ਸਾਫ਼ ਕਰ ਦਿਆਂ, ਜਦੋਂ ਪੁਲਿਸ ਸਿਆਸੀ ਦਬਾਅ ਹੇਠ ਕਿਸੇ ਪੱਤਰਕਾਰ ਤੇ ਜਾਂ ਕਿਸੇ ਆਗੂ ਤੇ ਤਸ਼ੱਦਦ ਕਰਦੀ ਹੈ ਜਾਂ ਪਰਚਾ ਕਰਦੀ ਹੈ, ਉਹਦਾ ਕੋਈ ਸਬੂਤ ਨਹੀਂ ਹੁੰਦਾ, ਕਿਉਂਕਿ ਸਾਰਾ ਕੁਝ ਇਹਨਾਂ ਨੇ ਕਹਾਣੀ ਬਣਾ ਕੇ ਬਿਨਾਂ ਸਬੂਤ ਤੋਂ ਆਧਾਰ ਤੇ ਹੀ ਕੰਮ ਚਲਾਉਣਾ ਹੁੰਦਾ। ਇਸ ਕਰਕੇ ਸਬੂਤ ਆ ਜਿਹੜੇ ਉਹ ਇਹਨਾਂ ਦੇ ਕੋਲੇ ਹੁੰਦੇ, ਉਹ ਆਪਾਂ ਨੂੰ ਥੋੜ੍ਹਾ ਦੇਣਗੇ ਜੀ। ਇਹਨਾਂ ਨੇ ਤਾਂ ਆਪਾਂ ਨੂੰ ਟਾਰਗੇਟ ਕਰਨਾ ਹੁੰਦਾ।
ਕਹਾਣੀ ਬਣਾਉਂਦੇ ਹੀ ਆ। ਇੱਕ ਬੰਦਾ ਆਉਂਦਾ ਪਿਆ ਸੀ, ਉਹਦੇ ਹੱਥ 'ਚ ਲਾਲ ਰੁਮਾਲ ਸੀ, ਉਹਦੇ ਹੱਥ 'ਚ ਲਾਲ ਲਿਫਾਫਾ ਸੀ। ਉਹ ਸਾਨੂੰ ਵੇਖ ਕੇ ਪਛਾਣ ਨੂੰ ਮੁੜ ਗਿਆ। ਅਸੀਂ ਪੁਲਿਸ ਨੂੰ ਜਾ ਕੇ ਜਦੋਂ ਰੋਕਿਆ, ਉਹ ਘਬਰਾ ਗਿਆ। ਉਹਦੇ ਕੋਲ ਆਹ ਮਿਲਿਆ ਜਾਂ ਆਹ ਮਿਲਿਆ। ਸਾਰੀ ਡਰਾਮੇਬਾਜ਼ੀ ਹੁੰਦੀ ਆ, ਆਪਾਂ ਨੂੰ ਹੀ ਪਤਾ ਇਸ ਚੀਜ਼ ਦਾ, ਕੋਈ ਆਪਣੇ ਤੋਂ ਲੁਕੀ ਤਾਂ ਗੱਲ ਰਹੀ ਨਹੀਂ।
ਲੋਕਾਂ ਦੇ ਹੱਕ ਵਾਧੇ ਜਾਣੇ। ਕੀ ਕਰਨਗੇ ਜੇਲ੍ਹਾਂ? ਅਸੀਂ ਪੱਤਰਕਾਰ ਭਰਾਵਾਂ ਦੇ ਨਾਲ ਹਾਂ। ਸਾਰਾ ਪੰਜਾਬ ਪੱਤਰਕਾਰਾਂ ਦੇ ਨਾਲ। ਮਨਿੰਦਰਜੀਤ ਸਿੱਧੂ ਦਾ ਪਰਚਾ ਰੱਦ ਕਰੋ। ਰੱਦ ਕਰੋ, ਰੱਦ ਕਰੋ। ਐਮਐਲਏ ਬਲਕਾਰ ਸਿੱਧੂ ਦਾ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਐਸਸੀ ਐਸਟੀ ਐਕਟ ਅਧੀਨ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਐਸਸੀ ਦਾ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਝੂਠੇ ਵਾਅਦੇ ਕਰਕੇ ਮੁੱਕਰਨ ਵਾਲੀ ਆਮ ਆਦਮੀ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੀਡੀਆ ਦੀ ਆਵਾਜ਼ ਨੂੰ ਬੰਦ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਤੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੀਡੀਆ ਦੀ ਆਵਾਜ਼ ਨੂੰ ਦਬਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨਿੰਦਰ ਸਿੱਧੂ ਤੇ ਕੀਤਾ ਪਰਚਾ ਵਾਪਸ ਲਓ। ਵਾਪਸ ਲਓ, ਵਾਪਸ ਲਓ। ਮਨਿੰਦਰਜੀਤ ਸਿੱਧੂ ਤੇ ਕੀਤਾ ਪਰਚਾ ਰੱਦ ਕਰੋ। ਰੱਦ ਕਰੋ, ਰੱਦ ਕਰੋ। ਪੱਤਰਕਾਰਾਂ ਤੇ ਹਮਲੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਬਲਕਾਰ ਸਿੱਧੂ ਦੀ ਗੁੰਡਾਗਰਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਤੇ ਹਮਲੇ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੌਮਾਂਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਪਰਚੇ ਪਰਚੇ ਤੋਂ ਚੱਕ ਦਿਆਂਗੇ। ਨਹੀਂ ਡਰਦੇ ਇਹਨਾਂ ਗੁੰਡਿਆਂ ਤੋਂ, ਖਿੱਚ ਲਵਾਂਗੇ। ਨਹੀਂ ਡਰਦੇ ਇਹਨਾਂ ਗੁੰਡਿਆਂ ਤੋਂ,
ਖਿੱਚ ਲਵਾਂਗੇ ਜੁੰਡਿਆਂ ਤੋਂ।
ਨਹੀਂ ਡਰਦੇ ਇਹਨਾਂ ਗੁੰਡਿਆਂ ਤੋਂ, ਖਿੱਚ ਲਵਾਂਗੇ ਜੁੰਡਿਆਂ ਤੋਂ। ਬਲਕਾਰ ਸਿੱਧੂ ਹਾਏ ਹਾਏ।
ਹਾਏ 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 ਹਾਏ।
ਸਾਰੇ ਬਿੱਟੂ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਬਲਕਾਰ ਸਿੱਧੂ ਵਿਚਾਰ ਐਮਐਲਏ ਦਾ ਹਾਏ ਹਾਏ। ਬਠਿੰਡੇ ਦੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਪੁਰੇ ਦੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਮਾੜੀਆਂ ਸਰਕਾਰਾਂ ਦਾ ਬਾਈਕਾਟ ਕਰੋ,
ਬਾਈਕਾਟ ਕਰੋ, ਬਾਈਕਾਟ ਕਰੋ।
ਮਾੜੀਆਂ ਸਰਕਾਰਾਂ ਦਾ ਬਾਈਕਾਟ ਕਰੋ,
ਬਾਈਕਾਟ ਕਰੋ, ਬਾਈਕਾਟ ਕਰੋ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਬਲਕਾਰ ਸਿੱਧੂ ਦਾ ਪ੍ਰੈਸ ਰਿਪੋਰਟਰਾਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ ਹੈ ਔਰ ਇੱਥੇ ਪੱਤਰਕਾਰ ਭਾਈਚਾਰਾ ਜੋ ਹੈ ਇਕੱਤਰ ਹੋਇਆ ਹੈ ਔਰ ਨਾਅਰੇਬਾਜ਼ੀ ਕਰ ਰਹੇ ਹੈ ਸਰਕਾਰ ਦੇ ਵਿਰੁੱਧ, ਕਿਉਂਕਿ ਬਲਕਾਰ ਸਿੰਘ ਸਿੱਧੂ ਨੇ ਜੋ ਮਨਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਦਰਜ, ਝੂਠਾ ਪਰਚਾ ਦਰਜ ਕਰਾਇਆ ਹੈ, ਉਸ ਦੇ ਵਿਰੋਧ ਰੋਸ ਵਜੋਂ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਅਜੇਪਾਲ ਸਿੰਘ ਸੰਧੂ ਵੀ ਇੱਥੇ ਮੌਜੂਦ ਨੇ, ਸੁਨੀਲ ਜਿੰਦਲ, ਕ੍ਰਿਸ਼ਨ ਢੀਂਗਰਾ ਜੀ, ਸੋਨੂ ਮੋਂਗਾ ਜੀ, ਬ੍ਰਹਮ ਪ੍ਰਕਾਸ਼ ਜੀ, ਸੁਖਵਿੰਦਰ ਸੁੱਖੂ ਜੀ, ਪੂਰਾ
ਜਿੰਦਾਬਾਦ। ਆਵਾਜ਼ ਟੀਵੀ ਜਿੰਦਾਬਾਦ।
ਮੱਤਾ ਜੀ, ਔਰ ਹੋਰ ਵੀ ਕਾਫੀ ਭਾਈਚਾਰਾ ਇੱਥੇ ਇਕੱਤਰ ਹੋਇਆ ਰਿਹਾ ਹੈ।
ਹਾਏ ਹਾਏ, ਬਲਕਾਰ ਸਿੱਧੂ ਹਾਏ ਹਾਏ, ਬਲਕਾਰ ਸਿੱਧੂ ਤੇ ਐਸਸੀ ਦਾ ਪਰਚਾ ਦਰਜ ਕਰੋ, ਰੱਦ ਕਰੋ, ਰੱਦ ਕਰੋ। ਸਾਡੀਆਂ ਐਸਸੀ ਔਰਤਾਂ ਤੇ ਜਨਰਲ ਸਾਰੀਆਂ ਉਹ ਵਰਗਾਂ ਦੀਆਂ ਔਰਤਾਂ ਨੂੰ ਮਾੜਾ ਬੋਲਣਾ ਇੱਥੋਂ ਦਾ ਬਲਕਾਰਾ ਮੁੱਚੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਇੱਕ ਮਿੰਟ, ਮੇਰੀ ਬੇਨਤੀ ਹੈ ਪੱਤਰਕਾਰ ਭਰਾਵਾਂ ਨੂੰ, ਸਾਰੇ ਇੱਧਰ ਆ ਜਾਓ, ਫੁਟੇਜ ਮੈਂ ਤੁਹਾਨੂੰ ਦੇ ਦੂੰਗਾ। ਇੱਕ ਜਣਾ ਇੱਧਰ ਆ ਜਾਓ ਤੁਸੀਂ ਸਾਰੇ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਦੇ ਪੁਤਲੇ ਫੂਕਣ ਦੀ ਤਿਆਰੀ ਜੋ ਸ਼ਮਸ਼ਾਨ ਘਾਟ ਬੱਤੀਆਂ ਵਾਲਾ ਚੌਂਕ ਬਣਿਆ ਹੋਇਆ ਹੈ, ਉੱਥੇ ਕੀਤੀ ਜਾ ਰਹੀ ਹੈ। ਆਹ ਮੂੰਹ ਵੇਖ ਲਓ ਜੀ ਮਾੜਾ ਜਿਹਾ।
ਫੋਟੋ ਵੀ ਕਰਨੀ ਯਾਰ।
ਤੁਸੀਂ ਦੇਖ ਸਕਦੇ ਹੋ ਕਿ ਬੱਤੀਆਂ ਵਾਲੇ ਚੌਂਕ ਦੇ ਵਿੱਚ ਜੋ ਬਦਮਾਸ਼ ਬੰਦੇ ਹੈ, ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਕਿਉਂਕਿ ਬੱਤੀਆਂ ਵਾਲੇ ਚੌਂਕ ਨੂੰ ਹੀ ਬਦਮਾਸ਼ ਬੰਦਿਆਂ ਦਾ ਸਿਵਾ ਬਣਾਇਆ ਗਿਆ ਹੈ।
ਤੁਸੀਂ ਦੇਖ ਸਕਦੇ ਹੋ ਕਿ ਬੱਤੀਆਂ ਵਾਲੇ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਦਾ ਸਿਵਾ ਫੂਕਿਆ ਜਾ ਰਿਹਾ ਹੈ।
ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਨੂੰ ਗਲਤ ਬੋਲਣਾ ਨਚਾਰ ਮੁਰਦਾਬਾਦ, ਮੁਰਦਾਬਾਦ।
ਦੇਖ ਸਕਦੇ ਹੋ ਕਿ ਕਿਵੇਂ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਜੁੱਤੀਆਂ ਮਾਰ ਕੇ ਬਲਕਾਰ ਸਿੰਘ ਸਿੱਧੂ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ।
ਬਲਕਾਰ ਸਿੱਧੂ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਹਾਏ ਹਾਏ ਬਲਕਾਰਾ ਮਰ ਗਿਆ, ਹਾਏ ਹਾਏ ਬਲਕਾਰਾ ਬੁੱਚੜ ਮਰ ਗਿਆ।
ਔਰਤ ਵਿਰੋਧੀ ਮਾਨਸਿਕਤਾ ਰੱਖਣ ਵਾਲਾ ਬਲਕਾਰ ਸਿੱਧੂ ਤੇ ਆਮ ਆਦਮੀ ਪਾਰਟੀ
ਮੁਰਦਾਬਾਦ।
ਔਰਤ ਵਿਰੋਧੀ ਮਾਨਸਿਕਤਾ ਰੱਖਣ ਵਾਲੀ ਆਮ ਆਦਮੀ ਪਾਰਟੀ
ਮੁਰਦਾਬਾਦ, ਮੁਰਦਾਬਾਦ।
ਮਨਿੰਦਰਜੀਤ ਸਿੰਘ ਸਿੱਧੂ ਤੇ ਜੋ ਝੂਠਾ ਪਰਚਾ ਦਰਜ ਕੀਤਾ ਗਿਆ, ਉਸ ਦੇ ਰੋਸ ਵਜੋਂ ਅੱਜ ਬੱਤੀਆਂ ਵਾਲਾ ਚੌਂਕ ਦੇ ਵਿੱਚ, ਬੱਤੀਆਂ ਵਾਲਾ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਫੂਕਿਆ ਜਾ ਰਿਹਾ ਔਰ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ।
ਲੋਕਵਾਜ ਟੀਵੀ ਚੈਨਲ
ਇਹਦੇ ਵਿੱਚ ਸਾਰੇ ਹੀ ਸੀਨੀਅਰ ਪੱਤਰਕਾਰ, ਜੂਨੀਅਰ ਪੱਤਰਕਾਰ, ਸੋਸ਼ਲ ਮੀਡੀਆ ਪੱਤਰਕਾਰ ਸਾਰੇ ਹੀ ਇੱਥੇ ਪਹੁੰਚੇ ਹੋਏ ਆ ਔਰ
ਮੁਹੂਰਤ ਦਾ ਸਮਾਂ ਲੰਘਦਾ ਜਾਂਦਾ, ਮੁਹੂਰਤ ਦਾ ਸਮਾਂ ਲੰਘਦਾ।
ਐ ਨਾ ਕਰ ਯਾਰ।
ਫੂਸ ਨੂੰ ਲਾ ਲਾ, ਫੂਸ ਨੂੰ, ਫੂਸ ਨੂੰ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ ਕਿ ਜਦੋਂ ਕਿਸੇ ਦੀ ਮਰਗ ਹੁੰਦੀ ਹੈ, ਸੰਸਕਾਰ ਕੀਤਾ ਜਾਂਦਾ ਹੈ, ਤਾਂ ਉਸ ਦੇ ਪੁੱਤ ਜਿਹੜੇ ਆ ਅੱਗ ਲਗਾਉਂਦੇ ਆ।
ਡੀਐਸਪੀ ਮੁਰਦਾਬਾਦ।
ਅੱਜ ਉਸ ਔਰਤ ਨੇ ਅੱਗ ਲਗਾਈ ਹੈ ਜਿਨ੍ਹਾਂ ਪ੍ਰਤੀ ਇਸ ਬਲਕਾਰ ਸਿੱਧੂ ਨੇ ਘਟੀਆ ਸ਼ਬਦਾਵਲੀ ਵਰਤੀ ਸੀ।
ਐਸਐਸਪੀ ਮੁਰਦਾਬਾਦ।
ਅੱਜ ਔਰਤ ਨੇ ਦਿਖਾ ਦਿੱਤਾ ਕਿ ਅਸੀਂ ਵੀ ਅੱਗ ਲਗਾਣੀ ਜਾਣਦੇ ਹਾਂ।
ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਤਰਕਾਰਾਂ ਤੇ ਜ਼ਬਰ ਕਰਨਾ ਬੰਦ ਕਰੋ।
ਪੱਤਰਕਾਰ ਕਿਰਨਜੀਤ ਕੌਰ ਨੇ
ਪੱਤਰਕਾਰਾਂ ਤੇ ਜ਼ਬਰ ਕਰਨਾ ਬੰਦ ਕਰੋ।
ਮੁਰਦੇ ਨੂੰ ਅੱਗ ਲਗਾਈ ਔਰ ਕਿਸ ਤਰ੍ਹਾਂ ਮੁਰਦਾ ਜਲ ਰਿਹਾ ਹੈ। ਉਹ ਚਰਬੀ ਨਿਕਲ ਗਈ ਸਾਰੀ।
ਗੁੰਡਾਗਰਦੀ ਨਹੀਂ ਚਲੇਗੀ।
ਸਰਕਾਰ ਮੁਰਦਾਬਾਦ, ਪੱਤਰਕਾਰਾਂ ਤੇ ਲੋਕਾਂ ਦਾ ਏਕਾ ਜਿੰਦਾਬਾਦ, ਬਲਕਾਰ ਸਿੱਧੂ ਮੁਰਦਾਬਾਦ, ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ, ਇੰਦਰਜੀਤ ਸਿੱਧੂ ਤੇ ਪਰਚਾ ਰੱਦ ਕਰੋ।
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਰਜ ਕਰੋ, ਦਰਜ ਕਰੋ। ਬਲਕਾਰ ਸਿੱਧੂ ਹਾਏ ਹਾਏ।
ਜੋ ਪੱਤਰਕਾਰ ਭਾਈਚਾਰੇ ਵੱਲੋਂ ਧਰਨਾ ਦਿੱਤਾ ਜਾ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮਨਿੰਦਰਜੀਤ ਸਿੰਘ ਸਿੱਧੂ ਪੱਤਰਕਾਰ ਹੈ ਜੈਤੋ ਤੋਂ। ਵੈਸੇ ਹੁਣ ਉਹ ਫੇਮਸ ਹੋ ਚੁੱਕੇ ਨੇ ਸਾਰੇ ਪੰਜਾਬ ਪੱਧਰ ਦੇ, ਜਾਂ ਆਪਾਂ ਉਹ ਕਹਿ ਸਕਦੇ ਹਾਂ ਦੇਸ਼ ਪੱਧਰ ਦੇ ਜਾਂ ਦੁਨੀਆ ਪੱਧਰ ਦੇ ਪੱਤਰਕਾਰ ਬਣ ਚੁੱਕੇ ਨੇ। ਉਹਨਾਂ ਨੇ ਇੱਕ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੱਧੂ ਨੇ ਉਹਨਾਂ ਦੀ ਆਡੀਓ ਜਿਹੜੀ ਉਹਨਾਂ ਦੇ ਕਿਸੇ ਵਰਕਰ ਨੇ, ਉਹਨਾਂ ਦੇ ਕਿਸੇ ਸਾਥੀ ਨੇ ਦਿੱਤੀ ਫੋਨ ਗੱਲਬਾਤ ਕਰਨ ਦੀ, ਉਹ ਮੈਂ ਵੀ ਸਾਰੀ ਸੁਣੀ। ਉਹਦੇ 'ਚ ਬੜੀ ਅਸੱਭਿਅਕ ਭਾਸ਼ਾ ਵਰਤੀ ਜਾ ਰਹੀ ਹੈ ਸਾਡੇ ਚੁਣੇ ਹੋਏ ਨੁਮਾਇੰਦੇ ਵੱਲੋਂ। ਉਹ ਚੁਣਿਆ ਹੋਇਆ ਨੁਮਾਇੰਦਾ ਆਪਣੇ ਹੀ ਪਾਰਟੀ ਦੇ ਇੱਕ ਵਰਕਰ ਦੀ ਧੀ, ਭੈਣ, ਮਾਂ ਜਾਂ ਪਤਨੀ ਬਾਰੇ ਜੋ ਵੀ ਅਸੱਭਿਅਕ ਸ਼ਬਦਾਵਲੀ ਵਰਤ ਰਿਹਾ, ਉਹ ਨਿੰਦਣਯੋਗ ਨਹੀਂ, ਉਹ ਦੁਖਦਾਇਕ ਨਹੀਂ, ਉਹ ਅਫਸੋਸਨਾਕ ਨਹੀਂ, ਉਹ ਸ਼ਰਮਨਾਕ ਹੈ। ਇਸ ਤਰ੍ਹਾਂ ਦੀ ਸ਼ਬਦਾਵਲੀ ਉਹਨੂੰ ਨਹੀਂ ਵਰਤਣੀ ਚਾਹੀਦੀ। ਚਾਹੀਦਾ ਤਾਂ ਇਹ ਸੀ ਵੀ ਉਹਦੇ ਤੇ ਪਰਚਾ ਦਰਜ ਹੁੰਦਾ, ਪਰ ਪਰਚਾ ਮਨਿੰਦਰਜੀਤ ਸਿੱਧੂ ਤੇ ਦਰਜ ਕਰ ਦਿੱਤਾ ਗਿਆ। ਉਹਦੇ ਲਈ ਸਾਰਾ ਪੱਤਰਕਾਰ ਭਾਈਚਾਰਾ ਇੱਕ ਹੈ। ਅੱਜ ਕੱਲ੍ਹ ਪੁਤਲਾ ਨਹੀਂ ਫੂਕਣਾ, ਅਸੀਂ ਇਹ ਵੀ ਦਿਖਾਉਣਾ ਕਿ ਪੱਤਰਕਾਰਤਾ ਭਾਈਚਾਰਾ ਇੱਕ ਹੈ ਤੇ ਪੱਤਰਕਾਰ ਭਾਈਚਾਰੇ ਦੇ ਵਿੱਚ ਜੇਕਰ ਕੋਈ ਦੁਫੇੜ ਪਾਉਣੀ ਚਾਹੁੰਦਾ, ਕਿਸੇ ਪ੍ਰਕਾਰ ਦੇ ਮਤਭੇਦ ਖੜੇ ਕਰਨੇ ਚਾਹੁੰਦਾ, ਤਾਂ ਇਹ ਉਹਨਾਂ ਦੀ ਬੜੀ ਵੱਡੀ ਗਲਤਫਹਿਮੀ ਹੈ।
ਵਿਧਾਨ ਸਭਾ ਸਪੀਕਰ ਤੇ ਵੀ ਉਹਨਾਂ ਨੇ ਕੁਝ ਅਪਸ਼ਬਦ ਬੋਲੇ ਆ, ਰਾਮਗੜੀਆ ਗੁੱਲੀ ਘੜ ਕਹਿ ਕੇ।
ਦੇਖੋ, ਰਾਮਗੜੀਆ ਗੁੱਲੀ ਘੜ ਕਹਿ ਕੇ ਉਹਨਾਂ ਨੇ ਬਕਾਇਦਾ ਕੁਲਤਾਰ ਸਿੰਘ ਸੰਧਵਾਂ ਦਾ ਨਾਂ ਲਿਆ ਸਪੀਕਰ ਸਾਹਿਬ ਦਾ। ਉਹ ਤਾਂ ਸਪੀਕਰ ਸਾਹਿਬ ਹੀ ਇਹਦੇ ਬਾਰੇ ਟਿੱਪਣੀ ਕਰਨਗੇ, ਪਰ ਰਾਮਗੜੀਆ ਭਾਈਚਾਰਾ ਖੜਾ ਹੋ ਗਿਆ। ਉਹ ਦੱਸਦੇ ਨੇ, ਇੱਕ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਰਾਮਗੜੀਆ ਭਾਈਚਾਰਾ ਮੰਜੀ ਕਿਵੇਂ ਠੋਕਦਾ, ਉਹ ਅਸੀਂ ਹੁਣ ਦੱਸਾਂਗੇ। ਇਸ ਲਈ ਸਾਰੇ ਰਾਮਗੜੀਆ ਭਾਈਚਾਰੇ ਦੇ ਵਿੱਚ ਰੋਸ ਫੈਲਿਆ ਹੋਇਆ ਹੈ। ਜੇਕਰ ਬਲਕਾਰ ਸਿੱਧੂ ਖਿਲਾਫ ਪਾਰਟੀ ਕੋਈ ਕਾਰਵਾਈ ਨਹੀਂ ਕਰਦੀ ਤਾਂ ਰਾਮਗੜੀਆ ਭਾਈਚਾਰਾ ਸਾਰੀ ਪਾਰਟੀ ਦੇ ਵਿਰੁੱਧ ਵੀ ਹੋ ਸਕਦਾ ਹੈ।